ਉਹ ਪੈਪ ਗਈ ਥੱਲੇ।
ਤੇ ਸਾਡੀ ਬੋਟਾਂ ਚੱਲਦੇ 8 ਸਾਲ ਹੋ ਗਏ ਆ ਘੱਟ ਤੋਂ ਘੱਟ, ਪਰ ਕਦੀ ਵੀ ਇੱਦਾਂ ਚੀਜ਼ ਹੋਈ ਨਹੀਂ ਹੈ। ਸਾਡੀ ਜਿੰਨੀ ਵੀ ਬੋਟਸ ਇੱਥੇ ਸਾਰੀ IRS norms ਦੀ ਬੋਟਾਂ ਹੈ। ਜੇ IRS norms ਦਾ ਮੀਨਿੰਗ ਇਹ ਹੈ ਕਿ ਸਾਡੀ ਬੋਟਾਂ ਇੱਕ ਸਮੁੰਦਰ ਲੈਵਲ ਤੇ ਚੱਲਣ ਵਾਲੀ ਬੋਟਾਂ ਹੈ, ਸਾਡੀ ਸਿੰਪਲ ਇੱਕ ਮਿੱਠੇ ਪਾਣੀ 'ਚ ਚੱਲਣ ਵਾਲੀ ਬੋਟਾਂ ਨਹੀਂ ਹੈ। ਪਰ ਜਿਹੜੀ ਕੱਲ੍ਹ ਸਾਡਾ ਹਾਦਸਾ ਹੋਇਆ, ਉਹਦਾ ਕਾਰਨ ਕੀ ਸੀਗਾ? ਸਾਡੀ ਬੋਟ ਖੜ੍ਹੀ ਸੀਗੀ ਤੇ ਸਾਡਾ ਜਿਹੜਾ ਸਕਿਪਰ ਵਿੱਚ ਬੈਠੇ ਸੀਗੇ, ਜਿਹੜੇ ਬੋਟ ਚਲਾਉਂਦੇ ਹੈਗੇ, ਉਹਨਾਂ ਨੇ ਆਪਣਾ ਇਗਨੀਸ਼ਨ ਔਨ ਕੀਤਾ ਹੈ ਤੇ ਇਗਨੀਸ਼ਨ ਔਨ ਕਰਦੇ ਸਾਰ ਹੀ ਉਹਨਾਂ ਪੈਟਰੋਲ ਦੀ ਟੈਂਕੀ ਨੂੰ, ਜਿਹੜੀ ਸੀਗੀ ਗੈਸੋਲੀਨ ਦੀ ਟੈਂਕੀ ਕੇ ਟੈਂਕਸ, ਉਹਨਾਂ ਨੂੰ ਅੱਗ ਲੱਗੀ। ਆਪਾਂ ਉਹਦਾ ਕਾਰਨ ਵੀ ਦੇਖਿਆ, ਉਹਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਸਾਡੇ ਉਸ ਟਾਈਮ ਦੇਖਿਆ ਜਾਏ ਤਾਂ ਸਾਡੇ ਕੋਈ ਟੂਰਿਸਟ ਨਹੀਂ ਸੀਗਾ। ਜਿਹੜੇ ਟੂਰਿਸਟ ਉੱਪਰੋਂ ਆ ਵੀ ਰਹੇ ਸੀਗੇ, ਉਹਨਾਂ ਨੂੰ ਵੀ ਆਪਾਂ ਉਸ ਟਾਈਮ ਰੋਕਤਾ, ਸੁਚੇਤ ਕਰਤਾ ਸੀਗਾ ਕਿ ਸਾਰੇ ਪਿੱਛੇ ਹਟ ਜਾਣ, ਉਹ ਕੋਈ ਵੀ ਬੋਟਿੰਗ ਲਾਗੇ ਨਹੀਂ ਆਉਣ। ਪਰ ਬਾਕੀ ਆਪਾਂ ਉਹਦਾ ਪੂਰਾ ਕਾਰਨ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਕਾਰਨ ਸੀਗਾ। ਕਦੀ ਇੱਦਾਂ ਦੀਆਂ ਚੀਜ਼ਾਂ ਹੋਈਆਂ ਵੀ ਨਹੀਂ, ਨਾ ਕਦੀ ਹੋਣਗੀਆਂ ਅੱਗੇ ਵੀ, ਅੱਗੇ ਤੋਂ ਵੀ ਕਦੀ ਇੱਦਾਂ ਦੀ ਚੀਜ਼ ਹੋਏਗੀ ਨਹੀਂ। ਪਰ ਉਹਦੇ ਲਈ ਵੀ ਆਪਾਂ ਸਾਰੀ ਸੇਫਟੀ ਮੈਜਰਮੈਂਟ ਨਾਲ ਚੱਲਦੇ ਹਾਂ। ਇੱਥੇ ਸਾਡੇ ਕੋਲ ਲਾਈਫ ਗਾਰਡਸ ਵੀ ਹੈ, ਲਾਈਫ ਬੁਆਏਜ਼ ਵੀ ਹੈ, ਆਪਣਾ ਫਾਇਰ ਐਕਸਟੈਂਸ਼ਨ ਵੀ ਰੱਖੇ ਹੈ, ਇਕਵਿਪਮੈਂਟ ਸਾਰੇ ਰੱਖੇ ਹੈ, ਸਾਰੇ ਲਾਇਸੈਂਸ ਹੋਲਡਰ ਹੈ, ਸਾਰਿਆਂ ਕੋਲ ਆਪਣੇ ਲਾਈਫ ਸੇਵਿੰਗ ਦੇ ਸਾਰਿਆਂ ਨੇ ਕੋਰਸ ਕੀਤੇ ਪਏ ਹੈ ਇੱਥੇ। ਇੱਦਾਂ ਦੀ ਕੋਈ ਗੱਲ ਨਹੀਂ ਭਾਜੀ। ਬਾਕੀ ਰਹੀ ਗੱਲ, ਛੋਟਾ ਜਿਹਾ ਹਾਦਸਾ ਜ਼ਰੂਰ ਹੋਇਆ, ਪਰ ਇਹਦੇ 'ਚ ਕਿਸੇ ਦਾ ਵੀ ਆਪਾਂ ਕੋਈ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ, ਨਾ ਕਿਸੇ ਨੂੰ ਕੁਝ ਹੋਇਆ। ਹਾਂ, ਥੋੜ੍ਹਾ ਬਹੁਤ ਸਾਡੇ ਜਿਹੜੇ ਸਕਿਪਰ ਸੀਗੇ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਆਪਣੇ ਆਪ ਨੂੰ, ਬੋਟਸ ਨੂੰ ਬਚਾਉਣ ਦੀ ਤੇ ਨਾਲ ਜਿਹੜੇ ਟੂਰਿਸਟ ਸੀਗੇ ਉਹਨਾਂ ਨੂੰ ਪਿੱਛੇ ਕਰਨ ਦੀ, ਉਹਦੇ ਵਿੱਚ ਸਾਡੇ ਜਿਹੜਾ ਇੱਕ ਸਕਿਪਰ ਸੀਗੇ, ਉਹਨਾਂ ਨੂੰ ਮਾੜੀ ਮੋਟੀ ਬਰਨ ਹੋਇਆ ਹੈਗਾ, ਉਹ ਵੀ ਫਾਇਰ ਐਕਸਟੈਂਸ਼ਨ ਯੂਜ਼ ਕਰਦੇ ਕਰਦੇ। ਇਸ ਤੋਂ ਇਲਾਵਾ ਸਾਡੇ ਇੱਥੇ ਕੁਝ ਵੀ ਨਹੀਂ ਹੋਇਆ ਜੀ।